ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ, ਅੱਜ ਵੀਰ ਸੋਨੇ ਕੋ ਪਹੁੰਚ ਚੁੱਕੇ ਆ। ਅੱਜ ਵੀਰ ਕੋ ਤਿੰਨ ਪਸ਼ੂ ਆ, ਚੰਗੇ ਆ। ਆਓ ਵੀਰ ਕੋ ਲੈਨੇ ਆ ਜਾਣਕਾਰੀ। ਆਓ ਵੀਰ ਜੀ ਇੱਧਰ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਬਹੁਤ ਵਧੀਆ।
ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਸਿਹਤਾਂ ਦੀ?
ਕਿਰਪਾ ਤੁਹਾਡੀ।
ਮਹਾਰਾਜ ਮਿਹਰ ਕਰੇ ਸਭ ਤੇ।
ਬਿਲਕੁਲ ਜੀ, ਬਿਲਕੁਲ, ਕਿਰਪਾ ਕਰੇ।
ਹੋਰ ਅੰਕਲ ਜੀ, ਸਿਹਤਾਂ ਠੀਕ ਆ?
ਹਾਂਜੀ, ਸਿਹਤ ਵਧੀਆ ਜੀ।
ਅੰਕਲ ਨੂੰ ਲਿਆਂਦਾ ਆ ਕਿ ਡੰਗਰ ਇਹੋ ਦਵਾਉਂਦੇ ਆ।
ਨਹੀਂ, ਠੀਕ ਹੈ।
ਇਮਾਨਦਾਰ ਬੰਦੇ ਆ।
ਨਹੀਂ, ਬੰਦੇ ਹੈ ਵੀ ਬੀਬੇ ਬੰਦੇ ਠੰਡੇ ਸੁਭਾਅ।
ਬਹੁਤ ਚੰਗਾ ਸੁਭਾਅ ਆ। ਦੋ ਲੈ ਕੇ ਦਿੱਤੀਆਂ ਸੀ ਤੇ ਆਖਿਆ ਤੁਹਾਨੂੰ ਵੀਡੀਓ
ਦਲਾਲ ਆ ਵੀਰ ਜੀ, ਪੁਰਾਣੇ ਦਲਾਲ ਸਾਡੇ।
ਹਾਂਜੀ, ਹਾਂਜੀ।
ਸਭ ਤੋਂ ਜ਼ਿਆਦਾ ਡੰਗਰ ਇਹਨਾਂ ਸਾਨੂੰ ਜ਼ਿਆਦਾ ਲੈ ਕੇ ਦਿੱਤਾ ਵਾ।
ਇਹ ਤੇ ਸਾਡੇ ਨਾਲ ਬੜੇ ਪੁਰਾਣੇ ਰਹੇ, ਸਾਨੂੰ ਤੇ ਪਤਾ ਇਹਨਾਂ ਦਾ ਪੱਕਾ ਤੇ।
ਦੇਖੋ, ਮਹਾਰਾਜ ਦੀ ਕਿਰਪਾ, 20-25 ਕਿੱਲੇ ਪੈਲੀ ਵੀ ਹੈਗੀ ਆ, ਪਰ ਉਹ ਆਂਹਦੇ ਕਿ ਅਸੀਂ ਆਪਣਾ ਨਹੀਂ ਛੱਡਣਾ ਕੰਮ।
ਨਹੀਂ, ਨਹੀਂ, ਇਹ ਤੇ ਗੱਲ ਹੈਗੀ। ਪਤਾ ਕੀ ਹੈ, ਚਲੋ ਜਿਹੜਾ ਰੋਟੀ ਮਿਹਨਤ ਦੀ ਕਮਾਉਂਦੇ ਵਿਚਾਰੇ ਆਪਣੀ।
ਤੇ ਦਲਾਲੀ ਬਹੁਤੀ ਨਾਰਮਲ।
ਹਾਂਜੀ।
ਸਿਰਫ 500 ਰੁਪਈਆ ਉਧਰ ਤੇ 500 ਉਧਰ।
ਨਹੀਂ ਵੀਰੇ, ਉਹ ਤੇ ਚਲੋ ਜਾਇਜ਼ ਹੈ, ਜਿਹੜਾ ਲੈਣਾ ਉਹ ਰੋਟੀ ਵਾਸਤੇ ਡਏ ਆ।
ਹੱਕ ਦੀ ਆਂਦੇ, ਦੱਸ ਕੇ ਲੈਣਾ ਤੇ ਇਹ ਨਹੀਂ ਕੋਈ 1000 1500 ਲੈਣਾ ਆਂਦਾ, ਕੋਈ 500 ਰੁਪਈਆ ਸਿਰਫ।
ਤੇ ਨਾਂ ਇਹਨਾਂ ਦਾ ਦੋਵਾਂ ਵਰਲਡਾਂ 'ਚ, ਦੋਵਾਂ ਮਤਲਬ ਜ਼ਿਲ੍ਹਿਆਂ 'ਚ।
ਜ਼ਿਲ੍ਹਿਆਂ 'ਚ।
ਹੈਗਾ, ਹੈਗਾ ਵੀਰੇ, ਹੈਗਾ।
ਅੰਮ੍ਰਿਤਸਰ 'ਚ ਤੇ ਗੁਰਦਾਸਪੁਰ 'ਚ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ ਪਹਿਲਾਂ।
ਨਾਂ ਸੋਨੂ ਜੇ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ ਵੀਰੇ।
ਫੋਨ ਨੰਬਰ 9878401049।
ਠੀਕ ਹੈ ਵੀਰੇ।
168585435 ਵੀਰ ਜੀ, ਦੋਵਾਂ ਨੰਬਰਾਂ ਤੇ WhatsApp ਚੱਲਦਾ।
WhatsApp ਚੱਲਦਾ। ਵੀਰ ਜੀ, ਅੱਜ ਕਿੰਨੇ ਪਸ਼ੂ ਆ?
ਤਿੰਨ ਜੀ।
ਤਿੰਨ ਪਸ਼ੂ ਆ।
ਇੱਕ ਤੋਕੜ ਗੱਭਣ।
ਹਾਂਜੀ ਵੀਰੇ।
ਜੀ ਤੋਕੜ, ਇੱਕ ਬੱਚਾ ਮਰੀ।
ਠੀਕ ਹੈ ਵੀਰੇ।
ਹਾਂਜੀ।
ਤੇ ਕਰੀਏ ਵੀਰ ਜੀ ਚਾਲੂ?
ਹਾਂਜੀ, ਕਰੀਏ ਜੀ।
ਚਲੋ ਆਓ ਵੀਰ ਜੀ।
ਵੀਰ ਜੀ, ਵੈੜ ਦਾ ਬੱਚਾ ਮਰ ਗਿਆ ਵਾ।
ਹਾਂਜੀ, ਹਾਂਜੀ।
ਤੇ ਇਹਦੇ ਕੋਲ ਦੁੱਧ 11 ਲੀਟਰ ਹੈ ਵੀਰ ਜੀ ਹਾਜ਼ਰ।
11 ਲੀਟਰ, ਡੱਬੇ ਰੰਗ ਦਾ ਵੇਖ ਲਓ ਵੀਰ ਜੀ, ਲੱਗਾ ਜੋ ਥਣ ਲੇਵਾ ਦਿਖਾ ਦਿੰਨੇ, ਰੰਗ ਬਾਜ ਆ ਵੈੜ ਚੰਗੀ ਵੀਰ ਜੀ।
ਦੱਸਾਂਗੇ, ਇਹ ਪਿਛਲੀ ਵੀਡੀਓ 'ਚ ਪਾਈ ਸੀ ਵੀਰ ਜੀ।
ਹਾਂਜੀ, ਹਾਂਜੀ ਵੀਰੇ।
ਝੂਠ ਨਹੀਂ ਮਾਰਨਾ।
ਹਾਂਜੀ।
ਵੀਰ ਜੀ, ਸੱਚ ਕਹਿ ਕੇ ਦੇਣੀ ਆ, ਕਿਉਂਕਿ ਵੀਰ ਭੈਣ ਭਰਾ ਨੂੰ ਝੂਠ ਨਹੀਂ ਮਾਰਨਾ, ਕਿਉਂਕਿ ਸਾਰਿਆਂ ਪੈਸੇ ਖਰਚਣੇ ਆ।
ਨਹੀਂ, ਨਹੀਂ, ਠੀਕ ਹੈ ਵੀਰੇ।
ਇਹਦਾ ਵੀਰ ਜੀ, ਜਿਹੜਾ ਬਹਿਣੀ ਤੋਂ ਗਾੜਲਾ ਥਣ ਆ ਨਾ, ਉਹ ਘੱਟ ਜੇ ਅੱਧਾ ਜੀ।
ਹਾਂਜੀ। ਅੱਧਾ ਥਣ ਏ।
ਹਾਂਜੀ, ਦੱਸ ਕੇ ਦੇਣੀ, ਝੂਠ ਮਾਰ ਕੇ ਨਹੀਂ ਵੇਚਣੀ।
ਠੀਕ ਹੈ ਵੀਰੇ।
ਇਹ ਵੀਰ ਜੀ 32,000 ਦੀ ਲਈ ਸੀ, ਤਾਂ ਘਟਾਉਣ ਡਿਆ ਕਿ ਚੱਲ ਜਿਹੜਾ ਲੈ ਜੂ ਭੈਣ ਭਰਾ ਯਾਦ ਕਰੂਗਾ।
ਕੋਈ ਨਹੀਂ।
ਸਾਰਾ ਸਿਆਲ ਦੁੱਧ ਦੇਣਾ।
ਮੇਰੀ ਗੱਲ ਸੁਣੋ।
ਹਾਂਜੀ।
ਘਾਟੇ ਵਾਧੇ ਵੀਰ ਜੀ ਇਹਨਾਂ ਨਾਲ ਹੀ ਆ।
ਆਹੋ, ਇਹਨਾਂ ਨਾਲ ਵੀਰ, ਚਲੋ ਵਾਧਾ ਘਾਟਾ।
ਚਲੋ 5-7 ਹਜ਼ਾਰ।
ਚਲੋ ਵੀਰ ਜੀ, ਜੇ ਸਾਨੂੰ ਲੱਗਾ ਨੁਕਸਾਨ, ਅਗਲੇ ਨੂੰ ਨਾ ਲੱਗੇ।
ਹਾਂਜੀ, ਹਾਂਜੀ, ਕਿਉਂਕਿ ਚਲੋ ਪੈਸੇ ਖਰਚਣੇ ਜਿੰਨੇ ਮਰਜ਼ੀ, 5-7 ਹਜ਼ਾਰ ਸਾਨੂੰ ਘਟਾ ਜੂਗੀ ਤੇ ਕੋਈ
ਉਹ ਚਲੋ ਕੋਈ ਗੱਲ ਨਹੀਂ ਵੀਰ ਜੀ, ਪਰ ਦੱਸ ਕੇ ਦਓ ਚੀਜ਼ ਆਪਾਂ
ਵੀਰ ਜੀ, ਝੂਠ ਨਹੀਂ ਮਾਰ ਕੇ ਦੇਣੀ, ਅੱਧਾ ਥਣ ਜੇ ਗਾੜਲਾ।
ਠੀਕ ਹੈ ਵੀਰੇ।
ਤੇ ਤਿੰਨ ਥਣ ਬਾਕੀ ਪੂਰੇ ਓਕੇ ਚੱਲਦੇ ਆ।
ਠੀਕ ਹੈ ਵੀਰੇ।
ਗਾੜਲਾ ਥਣ ਅੱਧਾ ਜੇ।
ਤੇ ਕੀ ਵੀਰ ਜੀ ਇਹਦਾ ਰੇਟ ਕਰਦੇ ਜੇ?
ਇਹਦਾ ਵੀਰ ਜੀ ਰੇਟ ਜਾਇਜ਼ ਹੀ ਕਰਾਂਗੇ, 11 ਲੀਟਰ ਦੁੱਧ ਆ, ਤੋਰ ਕੇ ਵਿਖਾ ਦਈਏ ਰੇਟ।
ਖੋਲੋ, ਖੋਲੋ, ਖੋਲੋ ਵੀਰ ਜੀ। ਵੀਰ ਜੀ, ਪਿਛਲੀ ਵੀਡੀਓ 'ਚ ਪਾਈ ਸੀ ਵੀਰ ਹੁਣਾਂ, ਤੇ ਵੀਰ ਹੁਣਾਂ ਨੇ ਲਿਆਂਦੀ, ਚਲੋ ਆਪਣੇ ਵੱਲੋਂ ਪਾਸ ਕਰਕੇ
ਮੇਰੀ ਗੱਲ ਸੁਣੋ, ਅਸੀਂ ਵੇਚਣ ਨੂੰ ਵੇਚ ਸਕਦੇ, ਪਰ ਅਸੀਂ ਵੇਚਣੀ
ਨਹੀਂ ਵੀਰੇ, ਨਹੀਂ, ਫੋਨ
ਵੀਰ ਜੀ, ਇਹਦਾ 31,000 ਦਾ ਸੌਦਾ, ਇਹਦੇ ਫਿਰ ਥਣ ਘੱਟ ਕਰਕੇ ਫਿਰ ਨਹੀਂ ਦਿੱਤੀ ਹੈ।
ਹਾਂਜੀ ਵੀਰੇ, ਹੋਇਆ, ਮੇਰੇ ਸਾਹਮਣੇ ਫੋਨ ਆਇਆ ਸੀ ਵੀਰ ਨੂੰ, ਪਰ ਵੀਰ ਕਹਿੰਦਾ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਸਹੀ ਗੱਲ ਦੱਸ ਕੇ ਪਸ਼ੂ ਵੇਚਣਾ, ਆਪਾਂ ਸਦਾ ਹੀ ਚੱਲਣਾ ਵਾ।
ਵੇਖੋ ਵੀਰ ਜੀ, ਵੈੜ ਬੜੇ ਟੌਪ ਦੀ ਆ ਵੀਰ ਜੀ।
ਨਹੀਂ ਹੈਗੀ ਵੀਰ ਜੀ ਵੈੜ ਤੇ ਕੱਦ ਕਾਠ ਬਹੁਤ ਸੋਹਣਾ ਲੱਗਾ, ਥਣ ਲੇਵਾ ਵੀ ਚੰਗਾ ਲੱਗਾ ਵੈੜ ਨੂੰ।
ਜੀ, 11 ਕਿਲੋ ਦੁੱਧ ਹਾਜ਼ਰ ਆ।
ਠੀਕ ਹੈ ਵੀਰੇ।
11 ਲੀਟਰ।
10 ਦੀ ਵੀਰ ਜੀ ਗਰੰਟੀ ਦਵਾਂਗੇ।
10 ਦੀ ਗਰੰਟੀ ਵੀਰ ਕਹਿੰਦਾ ਦਵਾਂਗੇ।
ਕੋਈ ਵੀਰ ਜੀ ਭਾਵੇਂ ਦੋ ਡੰਗ ਚੋ ਲੇ, ਭਾਵੇਂ ਚਾਰ ਡੰਗ ਚੋ ਲੇ, ਕਿਉਂਕਿ ਵੀਰ ਜੀ ਸੱਚਾਈ ਨਾਲ ਡੰਗਰ ਦਵਾਂਗੇ ਨਾ, ਵੀਰ ਭੈਣ ਭਰਾ ਨੂੰ ਪਤਾ ਹੋਊਗਾ ਸੱਚ ਡੇ ਬੋਲਣ, ਝੂਠ ਨਹੀਂ ਮਾਰਨਾ।
ਨਹੀਂ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਨਹੀਂ ਵੀਰ ਜੀ, ਸੱਚਾਈ ਦਾ ਮੁੱਲ ਪੈਣਾ। ਤੇ ਵੀਰ ਜੀ ਹੁਣ ਕੀ ਮੁੱਲ ਕਰਦੇ? ਚਲੋ
ਮੁੱਲ ਵੀਰ ਜੀ 26,000 ਦੀ ਦੇ ਦਾਂਗੇ।
26,000 ਦੇ ਦਾਂਗੇ ਵੀਰ ਜੀ, ਘਾਟਾ ਵਾਧਾ ਪੈਣਾ ਹੀ ਹੈ, ਚਲੋ।
ਚਲੋ ਉਹ ਤੇ ਜਿਹੜਾ ਪੈਣਾ ਹੁਣ, ਪਰ ਦੱਸ ਕੇ ਚੀਜ਼ ਦੇਣਾ ਫਾਇਦਾ ਹੁੰਦਾ।
ਹਾਂਜੀ, ਹਾਂਜੀ।
ਚਲੋ ਠੀਕ ਹੈ ਵੀਰ ਜੀ, ਵੀਰ ਨੇ 26,000।
ਬਾਕੀ ਮਾਣ ਤਾਣ ਕਰਾਂਗੇ ਵੀਰ ਜੀ, 500, 1000 ਦਾ ਕਰਾਂਗੇ ਮਾਣ ਤਾਣ।
ਚਲੋ ਵੀਰ ਹੁਣਾਂ ਵੀ ਕਹਿੰਦੇ ਸਾਨੂੰ ਵੀ ਘਾਟਾ ਵੱਜਣ ਦਾ, ਪਰ ਆਪਾਂ ਦੱਸ ਕੇ ਚੀਜ਼ ਦੇਣੀ ਫਿਰ ਵੀ। ਵੇਖ ਲਓ ਵੀਰ ਜੀ, ਚੰਗੀ ਵੈੜ। ਦੂਜੀ ਦਾ ਦੱਸਿਓ ਵੀਰ ਜੀ।
ਦੂਜੀ ਵੀਰ ਜੀ ਤੋਕੜ ਗੱਭਣ ਜੇ।
ਹਾਂਜੀ।
ਦੂਜਾ ਸੂਆ ਜੇ ਵੀਰ ਜੀ।
ਦੂਜਾ ਸੂਆ ਵਾ।
ਹਾਂਜੀ, ਇਹਦੇ ਕੋਲ ਵੀਰ ਜੀ 4-5 ਕਿਲੋ ਦੁੱਧ ਆ।
4 ਜਾਂ 5 ਕਿਲੋ ਵੀਰ ਜੀ?
ਗਰੰਟੀ ਦਾ 4, 4.5 ਕਿਲੋ।
ਗਰੰਟੀ ਦਾ 4, 4.5 ਕਿਲੋ ਕੋਈ ਵੀਰ ਜੀ ਹੈਗਾ ਜੀ।
ਠੀਕ ਹੈ ਵੀਰੇ, ਖੋਲੋ ਇਹਨੂੰ।
ਤੇ ਇਹ ਵੀਰ ਜੀ 3.5 ਮਹੀਨੇ ਦੀ ਚੈੱਕ ਪਾਸ ਜੀ।
ਅੱਛਾ, ਚੈੱਕ ਪਾਸ ਆ, ਤੋਕੜ ਗੱਭਣ ਚ ਆ ਗਈ।
ਤੋਕੜ ਗੱਭਣ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਦੂਜੇ ਸੂਏ ਚ ਵੀਰ ਜੀ।
ਦੂਜੇ ਸੂਏ ਜੇ ਵੀਰ ਜੀ, ਗਾਂ ਤੀਜੇ ਸੂਏ ਸੂਣਾ ਜੇ।
ਠੀਕ ਹੈ ਵੀਰੇ।
ਹਾਂਜੀ, ਆਪਣੀ ਕੋਈ ਚੈੱਕ ਕਰਾ ਕੇ ਵੀ ਭੈਣ
ਨਹੀਂ ਵੀਰ ਜੀ, ਤਸੱਲੀ ਕਰਾ ਕੇ ਇੱਥੋਂ ਦਾ ਸਾਡੀ ਗਾਰੰਟੀ, ਬਾਹਰ ਦੀ ਨਹੀਂ ਗਾਰੰਟੀ।
ਵੀਰ ਜੀ, ਹੁਣੇ ਮਾਲ ਆਇਆ, ਅੱਜ ਹੀ ਲੈ ਕੇ ਆਏ ਆ।
ਠੀਕ ਹੈ ਵੀਰੇ।
ਇਹ ਉਹ ਬਾਪੂ ਨੇ ਲੈ ਕੇ ਦਿੱਤੀਆਂ ਦੋਵੇਂ।
ਠੀਕ ਹੈ ਵੀਰੇ।
ਵੇਖੋ ਵੀਰ ਜੀ, ਵੈੜ।
ਵੇਖ ਲਓ ਵੀਰ ਜੀ, ਤੋਕੜ ਗੱਭਣ ਆ, ਗਾਰੰਟੀ ਚ ਆ।
ਇੱਕ ਰੰਗ ਕਾਲੀ ਆ, ਜਾਮ ਵਰਗੀ, ਕਾਲੇ ਜਾਮ ਵਰਗੀ।
ਠੀਕ ਹੈ ਵੀਰੇ, ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ ਆ। ਲੈ ਜਾਓ ਵੀਰੇ, 4 ਲੀਟਰ ਪੱਕਾ ਦੁੱਧ ਹੋਊਗਾ ਇਸ ਦਾ।
ਪੱਕਾ ਗਰੰਟੀ ਦਾ 4, 4.5 ਕਿਲੋ।
4 ਲੀਟਰ।
ਜੇ ਸੇਵਾ ਕਰੂਗਾ ਤੇ 5-6 ਕਿਲੋ ਕਰੂਗੀ।
ਠੀਕ ਹੈ ਵੀਰੇ।
ਕਿਉਂਕਿ ਵੀਰ ਜੀ ਸਾਡਾ ਡੰਗਰ ਅੱਜ ਆਇਆ, ਆਪਾਂ ਅੱਜ ਹੀ ਉਸੇ ਵੇਲੇ ਲਿਆ ਵੀਡੀਓ ਪਾਉਣਾ ਸੀ, ਕਿਹੜਾ ਵੰਡ ਵੁੰਡ ਨਾਲ ਪਾਉਣਾ ਲਿਆ ਕੇ।
ਠੀਕ ਹੈ ਵੀਰੇ, ਠੀਕ ਹੈ।
ਕਿਉਂਕਿ 2-4 ਦਿਨ ਸੇਵਾ ਸੁਵਾ ਹੋ ਗਈ ਤੇ ਦੁੱਧੋਂ ਹੋਰ ਵਧਣਗੀਆਂ।
ਵੀਰ ਜੀ, ਕੋਈ ਚੰਗੀ ਸੇਵਾ ਕਰੂਗਾ ਤੇ ਇਹੋ 50-60 ਹਜ਼ਾਰ ਦੀ ਗਾਈ ਬਣਨੀ ਆ।
ਠੀਕ ਹੈ ਵੀਰੇ।
ਤੇ ਨਾਲੇ ਦੁੱਧ ਹੀ ਇਹਨੇ 10-15 ਹਜ਼ਾਰ ਦਾ ਆਪਣੇ ਦੇ ਦੇਣਾ।
ਮਾੜੇ ਥਣ ਥੁਣ ਵਿਖਾਓ ਵੀਰ ਜੀ ਕੈਮਰੇ ਨਾਲ।
ਵੀਰ ਜੀ, ਨਾਲੇ ਵੀਰ ਕਹਿੰਦਾ ਗਾਰੰਟੀ 'ਚ ਆ, ਪਾਸ ਕਰਕੇ ਲਿਆਂਦੀ ਆਪਾਂ।
ਵੀਰ ਜੀ, 3.5 ਮਹੀਨੇ ਚੈੱਕ ਪਾਸ ਆ।
ਸਾਢੇ ਤਿੰਨਾਂ ਮਹੀਨਿਆਂ ਦੇ।
ਹਾਂਜੀ।
ਠੀਕ ਹੈ ਵੀਰੇ।
4.5, 5 ਕਿਲੋ ਦੁੱਧ ਹਾਜ਼ਰ ਆ।
ਠੀਕ ਹੈ ਵੀਰੇ, ਇਹਦਾ ਕੀ ਮੁੱਲ ਕਰਦੇ ਫਿਰ?
ਬਿਲਕੁਲ ਵੀਰ ਜੀ ਜਾਇਜ਼ ਦੇ ਦਾਂਗੇ, ਇਹ ਤੇ ਕਮੇਟੀ ਆ ਵੀਰ ਜੀ।
ਹਾਂਜੀ ਵੀਰੇ।
ਕਮੇਟੀ ਵਾਲਾ ਹਿਸਾਬ।
ਮੁੱਲ ਵੀਰ ਜੀ 26,000 ਜੀ।
26,000।
ਹਾਂਜੀ।
ਕਰੋ ਮਾਣ ਥੋੜਾ। 25,000 ਦੀ।
ਹੋਰ ਹਜ਼ਾਰ ਛੱਡ ਦੇਣੇ।
24,000 ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ ਵੀਰੇ।
ਬਾਕੀ ਕੋਈ ਭੈਣ ਭਰਾ ਦੂਰੋਂ ਨੇੜੇ ਆਊ, ਮਾਣ ਤਾਣ ਕਰਾਂਗੇ।
ਕੋਈ ਨਹੀਂ ਵੀਰ ਜੀ, ਵੀਰ ਭੈਣ ਭਰਾ ਫੋਨ ਲਾਵੇ।
ਠੀਕ ਹੈ ਵੀਰੇ।
ਕਰਕੇ ਮਾਣ ਤਾਣ ਭੇਜਾਂਗੇ, ਕੋਈ ਨਹੀਂ ਵੀਰ ਜੀ।
ਠੀਕ ਹੈ ਵੀਰੇ। ਵੇਖੋ ਵੀਰ ਜੀ, ਵੀਰ ਨੇ ਰੇਟ ਚੰਗਾ ਕੀਤਾ, ਤੋਕੜ ਗੱਭਣ ਆ, ਹੈ ਵੀ ਗਾਰੰਟੀ 'ਚ, ਵੀਰ ਭਰਾ ਕੋਈ ਲੈ ਜੂ ਸਾਂਭੂਗਾ ਤੇ ਡਬਲ ਹੋ ਜੂਗੀ ਵੱਛੀ।
ਡਬਲ ਹੋਈ ਨਹੀਂ ਵੀਰ ਜੀ, ਵੇਖੋ।
ਠੀਕ ਹੈ ਵੀਰੇ।
ਇਧਰੋਂ ਵਿਖਾ ਦਿਓ ਇੱਕ ਵਾਰੀ, ਇੱਕ ਦੋ ਮਿੰਟ।
ਲਓ ਵੀਰ ਜੀ।
ਵੇਖੋ ਥਣ ਵਿਖਾ ਦਿਓ ਵੀਰ ਜੀ ਵੈੜ ਦੇ।
ਚੰਗੀ ਵੀਰ ਜੀ, ਡਰਦੀ ਹੈ ਮਾੜਾ ਜਿਹਾ।
ਉਹ ਗੱਡੀ ਚਲਾਉਂਦਾ ਕਰਕੇ। ਆ ਵੀਰ ਜੀ ਪਹਿਲਾ ਸੂਆ ਜੇ।
ਪਹਿਲਾ ਸੂਆ।
ਹਾਂਜੀ, ਵੱਛੀ ਵੀਰ ਜੀ ਜਰਸੀ ਕ੍ਰਾਸ ਸਾਹੀਵਾਲ ਚ ਆਉਣ ਡਈ, ਠੰਡੀ ਸੀਲ।
ਠੀਕ ਆ, ਵੇਖ ਲਓ ਵੀਰ ਜੀ, ਪਿਓਰ ਆ ਜਰਸੀ ਕ੍ਰਾਸ ਚ।
10 ਵਾਰ ਚੋਵੇ, ਠੰਡੀ ਆ ਬਹੁਤ।
ਦਿਹਾੜੀ ਭਾਵੇਂ 10 ਤੇ ਵੀਰ ਜੀ ਚਵਾ ਕੇ ਲੱਗਾ ਇਹਨੂੰ, ਮੋਟਰ ਹੀ ਹੋਊ ਦੋ ਦੀ।
ਠੀਕ ਹੈ ਵੀਰੇ।
ਜਿਹੜਾ ਕੋਈ ਥੱਲੇ ਬਹਿ ਗਿਆ ਨਾ ਆਣ ਕੇ
ਕੋਈ ਚੰਗੀ ਸੇਵਾ ਕਰੂ ਤੇ 10 ਲੀਟਰ ਕੱਢੂਗੀ।
ਠੀਕ ਹੈ ਵੀਰੇ। ਵੀਰੇ।
ਭਾਜੀ ਮੇਰੀ ਗੱਲ ਸੁਣੋ, ਜੇ ਕੋਈ ਥੱਲੇ ਬਹਿ ਗਿਆ ਨਾ ਚੋਣ ਆਣ ਕੇ, ਛੱਡ ਕੇ ਨਾ ਜਾਊ, ਇਤਨਾ ਚਵਾ ਲੱਗਾ।
ਹਾਂਜੀ, ਹਾਂਜੀ। ਇੰਨੀ ਠੰਡੀ ਧੀਰੀ ਆ।
ਇੰਨੀ ਠੰਡੀ ਕਿਤੇ ਪਸਮਾ ਲੱਗਾ ਵੀਰ ਜੀ, 1 ਮਿੰਟ ਤੋਂ ਪਹਿਲਾਂ ਪਸਮੂਗੀ।
ਠੀਕ ਹੈ ਵੀਰੇ, ਖੋਲੋ ਫਿਰ ਇਹਨੂੰ।
ਹਾਂਜੀ।
ਖੋਲੋ, ਤੋਰੋ।
ਮਾੜਾ ਜਿਹਾ ਨਾ ਵੀਰ ਜੀ ਡਰਨਾ ਜੇ, ਗੱਡੀ ਤੋਂ ਲਾਹੀ ਆ।
ਉਹ ਕੋਈ ਗੱਲ ਨਹੀਂ ਵੀਰੇ, ਮਾੜਾ ਮੋਟਾ ਪਸ਼ੂ ਕਰਦਾ ਹੀ, ਜਦੋਂ ਲਾਹਿਆ ਹੋਵੇ ਗੱਡੀ ਤੋਂ ਤੇ ਉਹਨੇ ਡਰਨਾ ਹੀ ਹੁੰਦਾ ਵਾ।
ਵੇਖ ਲਓ ਵੀਰ ਜੀ, ਥਣ ਲੇਵਾ ਚੰਗਾ ਲੱਗਾ ਗਾਈ ਨੂੰ ਇਹਨੂੰ, ਹੈ ਵੀ ਚੰਗੀ ਆ, ਠੰਡੀ ਸੀਲ ਆ। ਵੀਰ ਕਹਿੰਦਾ ਉਹ ਨਹੀਂ ਗਰਮ ਮਾਸਾ ਨਾ ਨਿਕਲੂਗੀ।
ਦੁੱਧ ਸੰਘਣਾ ਦੁੱਧ ਫਿਰ ਵੈੜ ਦਾ।
ਠੀਕ ਹੈ ਵੀਰੇ।
ਇਹ ਦੁੱਧ 9-10 ਕਿਲੋ ਕਰ ਜੂਗੀ, ਸੇਵਾ ਵੀਰ ਕੋਈ ਕਰੇ। ਅੱਜ ਹੀ ਲਿਆਂਦੀਆਂ, ਗੱਡੀ ਚੋਂ ਲਾਹਿਆ ਮਾਲ ਜੇ।
ਹੁਣ ਵੀਰੇ ਕਿੰਨਾ ਹੋਊ ਦੁੱਧ ਇਹਦੇ ਥੱਲੇ?
ਵੀਰ ਜੀ, ਇਹਦੇ ਕੋਲ ਦੁੱਧ ਹੈਗਾ 7 ਕਿਲੋ ਹਾਜ਼ਰ।
ਹਾਜ਼ਰ ਪੱਕਾ?
6 ਕਿਲੋ ਦੀ ਗਰੰਟੀ ਦਵਾਂਗੇ।
7 ਹੈਗਾ, ਵੀਰ ਕਹਿੰਦਾ 6 ਦੀ ਕਰਕੇ
ਜਿਹੜਾ 6 ਕਿਲੋ ਦੁੱਧ ਹੈ ਵੀ ਮੱਝਾਂ ਵਰਗਾ ਜੀ।
ਠੀਕ ਹੈ ਵੀਰੇ।
ਜਿਸ ਤਰ੍ਹਾਂ ਮੱਝ ਦਾ ਦੁੱਧ ਚੋਈਦਾ ਉਹ ਹਿਸਾਬ।
ਹਾਂਜੀ ਹਾਂਜੀ।
ਵੀਰ ਜੀ, 4.5, 5 ਸੈਂਪਲ ਆਉਣ ਡਿਆ ਵਾ।
ਠੀਕ ਹੈ ਵੀਰੇ।
ਹਾਂਜੀ, ਚਿੱਟਾ ਦੁੱਧ।
ਵੇਖ ਲਓ ਵੀਰ ਜੀ, ਫਿਰ ਦਿਖਾ ਦਿੰਨੇ ਆ। ਡਰਦੀ ਆ ਮਾੜੀ ਜੀ, ਬਾਕੀ ਠੀਕ ਆ। ਥਣ ਲੇਵਾ ਸੋਹਣਾ ਲੱਗਾ ਜਿੰਨਾ ਵੈੜ ਨੂੰ ਲੱਗਾ। ਪਾਈਪ ਲਾਈਨ ਵੀ ਦਿਖਾ ਦਿੰਨੇ ਤੁਹਾਨੂੰ ਥੱਲੇ।
ਪਹਿਲਾ ਸੂਆ ਵਾ।
ਪਹਿਲਣ ਆ।
ਪਹਿਲਾ ਸੂਆ ਵੱਛੀ।
ਠੀਕ ਹੈ ਵੀਰੇ।
ਵੱਛੀ ਵਾਲ ਵੇਖੋ ਵੀਰ ਜੀ, ਰੰਗ ਵੇਖੋ ਵੱਛੀ ਨੂੰ ਕਿੱਦਾਂ ਲੱਗਾ।
ਠੀਕ ਹੈਗਾ ਵੀਰੇ, ਹੈਗਾ।
ਪੂਰੀ ਵੀਰ ਜੀ ਐ ਲਾਲ ਰੰਗ ਦੀ, ਲਾਲ ਸੁਰਖ ਵੱਛੀ।
ਸੁਰਖ, ਹਾਂਜੀ ਜੀ। ਵੀਰ ਜੀ, ਦੁੱਧ ਇਹਦਾ ਉਦਾਂ ਵੀ ਕਿਤੇ ਚੰਗਾ ਮਹੀਂ ਵਰਗਾ ਪੂਰਾ ਨਿਕਲਦਾ
ਵੀਰ ਜੀ, ਦੁੱਧ ਜਿਹੜਾ 6 ਕਿਲੋ ਆ, 10 ਕਿਲੋ ਵਰਗਾ।
10 ਕਿਲੋ ਵਰਗਾ।
ਠੀਕ ਹੈ ਵੀਰੇ।
ਵੀਰ ਜੀ, ਪੰਜ ਸੈਂਪਲ ਆਉਣ ਡਿਆ ਵੈੜ ਦਾ।
ਠੀਕ ਹੈ ਵੀਰੇ, ਕੀ ਮੁੱਲ ਕਰਦੇ ਜੇ ਇਹਦਾ?
ਮੁੱਲ ਵੀਰ ਜੀ, ਹੁਣ ਤੇ ਚਲੋ ਅਸੀਂ ਇੰਨੇ ਦੇ ਦੇ ਦੇਣੀ 6 ਕਿਲੋ ਦੁੱਧ ਤੇ।
ਹਾਂਜੀ ਵੀਰੇ।
ਮੁੱਲ ਕਰੀਦਾ 23,000 ਰੁਪਏ।
23,000 ਰੁਪਈਆ ਮੁੱਲ ਆ ਤੇ ਬਿਲਕੁਲ ਜਾਇਜ਼।
22,000 ਦੀ ਦੇ ਦਾਂਗੇ।
22,000 ਦੀ?
ਹਾਂਜੀ।
ਜਾਣ ਦੋ 21,000 ਦੀ, ਜਾਣ।
ਚਲੋ ਜੀ, ਦੇ ਦਾਂਗੇ ਵੀਰ ਜੀ।
21,000 ਦੀ ਵੀਰ ਕਹਿੰਦਾ ਦੇ ਦਾਂਗੇ।
ਕੋਈ ਗੱਲ ਨਹੀਂ, ਮੇਰੀ
ਬਾਕੀ ਵੀਰ ਜੀ, 25-26 ਦਿਨ ਹੋ ਗਏ ਬਣੀ ਨੂੰ।
ਠੀਕ ਹੈ ਵੀਰੇ।
ਗਰੰਟੀ ਨਹੀਂ।
ਗਰੰਟੀ ਨਹੀਂ ਹੈਗੀ ਕੋਈ।
ਠੀਕ ਹੈ ਵੀਰੇ।
ਆਪਾਂ ਤੋਕੜ 'ਚ ਲਿਆਂਦੀ ਤਾਂ ਤੋਕੜ 'ਚ ਹੀ ਦੇਣੀ ਆ।
ਠੀਕ ਹੈ।
ਉਹ ਚੈੱਕ ਪਾਸ ਆ, ਜੇ ਕੋਈ ਵੀਰ ਜੋੜਾ ਲਊਗਾ ਤੇ ਜੋੜੇ 'ਚੋਂ ਮਾਣ ਤਾਣ ਕਰ ਦਾਂਗੇ।
ਹਾਂਜੀ, ਅੱਛਾ, ਇਕੱਠੀਆਂ ਵੀਰ ਕਹਿੰਦਾ ਲੈ ਜੂ, ਮਾਣ ਤਾਣ ਹੋਰ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਜੇ ਕੋਈ ਵੀਰ ਜੋੜਾ ਲਊਗਾ, ਜੇ ਤਿੰਨੇ ਲਊ ਇਕੱਠੀਆਂ ਹੋਰ ਜ਼ਿਆਦਾ ਕਰ ਦਾਂਗੇ।
ਠੀਕ ਹੈ, ਤਿੰਨੇ ਲੈ ਲੂ, ਤਿੰਨਾਂ ਦਾ ਵੀ ਕਰ ਦਾਂਗੇ, ਹੋਰ ਹੋ ਜੂ।
ਲੈਣਗਾ ਕੋਈ ਇਕੱਠੀਆਂ ਤੇ ਫਿਰ ਤਿੰਨਾਂ ਦਾ ਕਰ ਦਾਂਗੇ, ਜੇ ਜੋੜਾ ਲਊ ਜੋੜੇ ਦਾ ਮਾਣ ਤਾਣ ਕਰ ਦਾਂਗੇ।
ਠੀਕ ਹੈ ਵੀਰੇ। ਵੀਰ ਜੀ ਵੇਖੋ, ਵੀਰ ਹੁਣਾਂ ਕੋਲ ਤਿੰਨ ਪਸ਼ੂ ਆ, ਤੋਕੜ ਗੱਭਣ ਤਾਂ ਬੱਚਾ ਮੜੀ ਤੇ ਇੱਕ ਤੋਕੜ ਨੀਰੀ। ਤਿੰਨ ਪਸ਼ੂ ਚੋ ਚਵਾ ਕੇ ਪਾਸ ਕਰਕੇ ਤਸੱਲੀ ਕਰਕੇ ਵੀਰ ਜੀ ਲੈ ਕੇ ਜਾਓ।
ਵੀਰ ਜੀ ਵੇਖ ਲਓ, ਪਹਿਲਾਂ ਕੱਲ੍ਹ ਵੀਡੀਓ ਪਾਈ ਸੀ, ਇੰਨਾ ਜ਼ਿਆਦਾ ਫੋਨ ਆਇਆ ਵੀਰ ਭੈਣ ਭਰਾਵਾਂ ਦਾ, ਇਹਦਾ ਵੀ ਬੜਾ ਗਾਈ ਦਾ ਫੋਨ ਆਇਆ ਵੀਰ ਜੀ।
ਨਹੀਂ ਵੀਰੇ, ਇਹਦਾ ਫੋਨ ਮੇਰੇ ਸਾਹਮਣੇ ਬੜਾ ਤੁਹਾਨੂੰ ਆਇਆ।
ਦੂਜੀ ਵੱਛੀ ਵੀਰ ਜੀ ਜਿਹੜੀ ਵੇਚ ਕੇ ਆਏ, ਉਹ ਗਲੀ ਜਲੰਧਰ ਤੋਂ ਗਾੜੀ।
ਹਾਂਜੀ ਹਾਂਜੀ ਵੀਰੇ।
ਉਹਦਾ ਵੀਰ ਜੀ ਬਹੁਤ ਜ਼ਿਆਦਾ ਫੋਨ ਆਇਆ।
ਠੀਕ ਹੈ ਵੀਰੇ।
ਤੇ ਵੀਰ ਜੀ ਤੁਹਾਨੂੰ ਪਤਾ ਮਾਲ ਹੁੰਦਾ ਸਾਫ ਸੁਥਰਾ।
ਠੀਕ ਹੈ ਵੀਰੇ।
ਹੇਰਾ ਫੇਰੀ ਕੋਈ ਨਹੀਂ ਜੀ।
ਠੀਕ ਹੈ ਵੀਰੇ।
ਤੇ ਨਾ ਝੂਠ ਮਾਰਨਾ, ਸੱਚ ਦੱਸ ਕੇ।
ਨਹੀਂ ਵੀਰੇ, ਆਹ ਜਿਹੜੀ ਤੁਸੀਂ ਵੱਛੀ ਦੀ ਗੱਲ ਦੱਸਤੀ ਨਾ, ਇਹ ਵਧੀਆ ਕੀਤਾ ਜੋ ਵੀਰ ਭਰਾ ਨੂੰ ਦੇਣੀ 10 ਕਿਲੋ।
31,000 ਦਾ ਸੌਦਾ ਹੈ, ਵੇਚਣ ਨੂੰ ਅਸੀਂ ਚਵਾਂ ਥਣਾਂ ਦੇ ਵੇਚ ਦਈਏ।
ਹਾਂਜੀ, ਹਾਂਜੀ।
ਪਰ ਉਲਾਂਭਾ ਨਹੀਂ ਲੈਣਾ ਵੀਰ ਜੀ, ਝੂਠ ਮਾਰ ਕੇ ਦੇਣੀ, ਸੱਚਾਈ ਤੌਰ ਤੇ ਦੇਣੀ।
ਨਹੀਂ ਠੀਕ ਹੈ ਵੀਰੇ, ਇਹ ਚੀਜ਼ ਦਾ ਪਤਾ ਕੀ ਮੁੱਲ ਪੈਂਦਾ ਅਗਾਂਹ ਸਦਾ ਚੱਲਣਾ, ਫਿਰ ਸੱਚਾਈ ਦੱਸੋ।
ਦੱਸਾਂ ਵੀ 32 ਦੀ ਲਿਆਂਦੀ, ਘਾਟਾ ਵਾਧੇ ਨਾਲ ਹੀ 5-7 ਹਜ਼ਾਰ ਪੈ ਜੂ ਤੇ।
ਚਲੋ ਕੋਈ ਗੱਲ ਨਹੀਂ ਵੀਰ ਜੀ, ਇਦਾਂ ਹੀ ਆ, ਜੇ ਰੋਟੀ ਕਮਾਈ ਦੀ ਘਾਟਾ ਵੀ ਵੱਜਦਾ ਹਰ ਚੀਜ਼ 'ਚ।
ਵੱਜਦਾ ਵੀਰ ਜੀ।
ਚਲੋ ਠੀਕ ਹੈ।
ਕੰਮ ਕਰਨ ਵੀਰ ਜੀ, ਫਿਰ ਵਪਾਰ ਲਾਈਨ 'ਚ ਇਹੋ ਹੀ ਆ ਘਾਟਾ ਵਾਧਾ।
ਠੀਕ ਹੈ ਵੀਰੇ।
ਹਾਂਜੀ।
ਤੇ ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਆਪਣਾ।
ਸੋਨੂ ਜੇ, ਪਿੰਡ ਭੂਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਠੀਕ ਹੈ ਵੀਰੇ।
ਫੋਨ ਨੰਬਰ 9878401049।
ਠੀਕ ਹੈ ਵੀਰੇ।
9781685435 ਵੀਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।